ਸਤਿਗੁਰੂ ਜੀ ਕਹਿੰਦੇ, ਬੇਮਿਆਨ ਕੀਤੀ ਤਲਵਾਰ, ਸਾਨੂੰ ਇਸ ਤਲਵਾਰ ਦੀ ਧਮਕੀ ਦੇ ਰਿਹਾ? ਉਹਨੇ ਕਿਹਾ, ਹਾਂ ਮਹਾਰਾਜ। ਸਤਿਗੁਰੂ ਜੀ ਕਹਿੰਦੇ, ਇਹ ਸਾਡੇ ਬਾਪੂ ਦੇ ਗੁਰੂ ਪਿਤਾ ਦੇ ਚਰਨਾਂ ਉੱਤੇ ਚਾਰ ਵਾਰ ਡਿੱਗ ਚੁੱਕੀ ਹੈ। ਇਹ ਤਲਵਾਰ ਸਾਨੂੰ ਡਰਾ ਨਹੀਂ ਸਕਦੀ। ਇਹ ਤਲਵਾਰ ਚਾਰ ਵਾਰ ਛੇਵੇਂ ਨਾਨਕ ਮੀਰੀ ਪੀਰੀ ਦੇ ਮਾਲਕ ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਤੋਂ ਰਣ ਮੈਦਾਨ ਦੇ ਵਿੱਚ ਹਾਰੀ, ਇਹ ਸਤਿਗੁਰ ਦੇ ਚਰਨਾਂ ਉੱਤੇ ਡਿੱਗੀ, ਅਸੀਂ ਨਹੀਂ ਗੱਲ ਮੰਨਦੇ ਤੇਰੀ। ਆਓ ਸੁਣੋ, ਇੱਕ ਪਾਸੇ ਸਤਿਗੁਰ ਜੀ ਕਹਿ ਰਹੇ ਨੇ, ਇੱਕ ਪਾਸੇ ਉਹ ਕਾਜੀ ਕਹਿ ਰਿਹਾ, ਹਿੰਦੁਸਤਾਨ ਦਾ ਬਾਦਸ਼ਾਹ ਕਹਿ ਰਿਹਾ ਕਿ ਮਹਾਰਾਜ, ਮੈਂ ਦੋ ਤੋਂ ਇੱਕ ਕਰਨਾ ਹੈ। ਤੇ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਬੋਲੇ, ਨਹੀਂ ਨਹੀਂ ਬਾਦਸ਼ਾਹ, ਇਹ ਦੋ ਤੋਂ ਤਿੰਨ ਹੋਣ।
ਮੈਂ ਨਹੀਂ ਚਾਹੁੰਦਾ ਪੈ ਜੇ ਸਾਡੇ ਵਿੱਚ ਫਿੱਕ ਜੀ, ਸਾਨੂੰ ਇੱਕ ਥਾਂ ਤੇ ਜਾਣਾ ਚਾਹੀਏ ਟਿਕ ਜੀ। ਸਾਰੇ ਮਜ਼ਹਬ ਜੇ ਹੋ ਜਾਣ ਇੱਕ ਜੀ, ਆਪੋ ਵਿੱਚ ਦੀ ਨਾ ਸਾਨੂੰ ਫੇਰ ਪਊ ਮਰਨਾ। ਦੋਹਾਂ ਧਰਮਾਂ ਨੂੰ ਗੁਰੂ ਜੀ ਮੈਂ ਇੱਕ ਕਰਨਾ, ਦੋਹਾਂ ਧਰਮਾਂ ਨੂੰ ਗੁਰੂ ਜੀ ਮੈਂ ਇੱਕ ਕਰਨਾ।
ਬੋਲੇ ਗੁਰੂ ਸਾਹਿਬ ਅੱਗਿਓਂ ਪਿਆਰ ਨਾਲ, ਤੇਰੇ ਨੇਕ ਸਾਨੂੰ ਲੱਗਦੇ ਵਿਚਾਰ ਨਾ, ਕਾਇਮ ਰਹੂ ਸਦਾ ਇਹ ਤਾਂ ਸਤਿਕਾਰ ਨਾ। ਕਾਹਦੇ ਹਾਕਮ ਜੋ ਪਰਜਾ ਦਾ ਦੀਨ ਖੋਣਗੇ, ਕਹਿੰਦੇ ਗੁਰੂ ਜੀ ਇਹ ਦੋਹਾਂ ਤੋਂ ਵੀ ਤੀਨ ਹੋਣਗੇ।
ਮੈਂ ਨਹੀਂ ਚਾਹੁੰਦਾ ਪੈ ਜੇ ਸਾਡੇ ਵਿੱਚ ਫਿੱਕ ਜੀ, ਸਾਨੂੰ ਇੱਕ ਥਾਂ ਤੇ ਜਾਣਾ ਚਾਹੀਏ ਟਿਕ ਜੀ। ਸਾਰੇ ਮਜ਼ਹਬ ਜੇ ਹੋ ਜਾਣ ਇੱਕ ਜੀ, ਆਪੋ ਵਿੱਚ ਦੀ ਨਾ ਸਾਨੂੰ ਫੇਰ ਪਊ ਮਰਨਾ। ਦੋਹਾਂ ਧਰਮਾਂ ਨੂੰ ਗੁਰੂ ਜੀ ਮੈਂ ਇੱਕ ਕਰਨਾ, ਦੋਹਾਂ ਧਰਮਾਂ ਨੂੰ ਗੁਰੂ ਜੀ ਮੈਂ ਇੱਕ ਕਰਨਾ।
ਬੋਲੇ ਗੁਰੂ ਸਾਹਿਬ ਅੱਗਿਓਂ ਪਿਆਰ ਨਾਲ, ਤੇਰੇ ਨੇਕ ਸਾਨੂੰ ਲੱਗਦੇ ਵਿਚਾਰ ਨਾ, ਕਾਇਮ ਰਹੂ ਫੇਰ ਇਹ ਤਾਂ ਸਤਿਕਾਰ ਨਾ। ਕਾਹਦੇ ਹਾਕਮ ਜੋ ਪਰਜਾ ਦਾ ਦੀਨ ਖੋਣਗੇ, ਕਹਿੰਦੇ ਗੁਰੂ ਜੀ ਇਹ ਦੋਵਾਂ ਤੋਂ ਵੀ ਤੀਨ ਹੋਣਗੇ।
ਹੁੰਦਾ ਕਾਫਰ ਜੋ ਪੱਕਾ ਨਹੀਂ ਈਮਾਨ ਦਾ, ਇਹਨਾਂ ਹਿੰਦੂਆਂ ਨੂੰ ਪਤਾ ਕੀ ਗਿਆਨ ਦਾ। ਬੂਹਾ ਖੋਲ੍ਹਾਂ ਮੈਂ ਬਹਿਸ਼ਤਾਂ ਚ ਜਾਣ ਦਾ, ਚਾਹੇ ਪਿਆਰ ਨਾਲ ਆਉਣ ਚਾਹੇ ਆਉਣ ਡਰ ਨਾ। ਸਾਰੇ ਧਰਮਾਂ ਨੂੰ ਗੁਰੂ, ਸਾਰੇ ਧਰਮਾਂ ਨੂੰ ਗੁਰੂ ਜੀ ਮੈਂ ਇੱਕ ਕਰਨਾ, ਦੋਹਾਂ ਧਰਮਾਂ ਨੂੰ ਗੁਰੂ ਜੀ ਮੈਂ ਇੱਕ ਕਰਨਾ।
ਇੱਕ ਕਰਕੇ ਵੀ ਮੁੱਕਣਾ ਕੋਈ ਰੌਲਾ ਨਹੀਂ, ਇਹਨਾਂ ਕੰਮਾਂ ਨਾਲ ਖੁਸ਼ ਹੁੰਦਾ ਮੌਲਾ ਨਹੀਂ। ਸ਼ੀਆ ਸੁੰਨੀ ਦਾ ਕੋਈ ਮੁੱਕਦਾ ਘਚੋਲਾ ਨਹੀਂ, ਧੱਕਾ ਕਰਦੇ ਜੋ ਦੋਜ਼ਖ ਨੂੰ ਜਾਂਦੇ ਰੋਣਗੇ, ਕਹਿੰਦੇ ਗੁਰੂ ਜੀ ਇਹ ਦੋਹਾਂ ਤੋਂ ਵੀ ਤਿੰਨ ਹੋਣਗੇ।
ਗੁਰੂ ਨਾਨਕ ਦੀ ਨਾਮੀ ਤੁਸੀਂ ਜੋਤ ਹੋ, ਤੁਸੀਂ ਕੁੱਲ ਕਾਇਨਾਤ ਦੇ ਸਰੋਤ ਹੋ, ਹਰ ਇੱਕ ਦੀ ਹੀ ਮੰਨਦੇ ਮਨੌਤ ਹੋ। ਕਰਾਮਾਤ ਨੂੰ ਵਿਖਾਏ ਬਿਨਾ ਨਹੀਂ ਸਰਨਾ, ਸਾਰੇ ਧਰਮਾਂ ਨੂੰ ਗੁਰੂ ਜੀ ਮੈਂ ਇੱਕ ਕਰਨਾ, ਦੋਹਾਂ ਧਰਮਾਂ ਨੂੰ ਗੁਰੂ ਜੀ ਮੈਂ ਇੱਕ ਕਰਨਾ।
ਧਰਮ ਵਾਂਗ ਇੱਕ ਲਹਿਰ ਹੈ, ਧਰਮ ਵਾਂਗ ਇੱਕ ਲਹਿਰ ਹੈ, ਹੱਥੀਂ ਬੀਜਣਾ ਕੋਈ ਆਪਣੇ ਹੀ ਜ਼ਹਿਰ ਹੈ, ਦੂਜਾ ਨਾਮ ਕਰਾਮਾਤ ਦਾ ਵੀ ਕਹਿਰ ਹੈ। ਹੋਣੇ ਸਫਲ ਜੋ ਨਾਲ ਦੀਨ ਦੇ ਖਲੋਣਗੇ, ਕਹਿੰਦੇ ਗੁਰੂ ਜੀ ਇਹ ਦੋਹਾਂ ਤੋਂ ਵੀ ਤੀਨ ਹੋਣਗੇ।
ਇੱਥੇ ਗੁਰੂ ਸਾਹਿਬ ਨਹੀਂ ਜੇ ਗੱਲ ਮੁੱਕਣੀ, ਗੱਲ ਸਮਝੋ ਜੇ ਇੱਥੇ ਹੁਣ ਰੁਕਣੀ, ਏਦਾਂ ਜਾਣ ਨਹੀਂ ਜੇ ਹੱਲ ਹੁਣ ਛੁੱਟਣੀ। ਮੰਨੋ ਤੁਸੀਂ ਵੀ, ਮੰਨੋ ਸ਼ਰ੍ਹਾ ਨੂੰ ਜਾਂ ਦੁੱਖ ਫਿਰ ਪਊ ਜਰਨਾ। ਸਾਰੇ ਧਰਮਾਂ ਨੂੰ ਚਾਹੁੰਦਾ ਹਾਂ ਮੈਂ ਇੱਕ ਕਰਨਾ, ਦੋਹਾਂ ਧਰਮਾਂ ਨੂੰ ਗੁਰੂ ਜੀ ਮੈਂ ਇੱਕ ਕਰਨਾ।
ਸਾਡੇ ਦਿਲ ਵਿੱਚ ਮੌਤ ਦਾ ਕੋਈ ਡਰ ਨਾ, ਸਾਡੇ ਦਿਲ ਵਿੱਚ ਮੌਤ ਦਾ ਕੋਈ ਡਰ ਨਾ, ਕੁਝ ਉਹਦੇ ਬਿਨਾਂ ਸਕਦਾ ਕੋਈ ਕਰਨਾ, ਪਹਿਲਾਂ ਸਮੇਂ ਤੋਂ ਵੀ ਸਕਦਾ ਕੋਈ ਮਰਨਾ। ਉਹ ਲਿਖੂ ਰਣਧੀਰ ਜੋ ਗੁਰੂ ਜੀ ਚਾਹੁਣਗੇ, ਕਹਿੰਦੇ ਗੁਰੂ ਜੀ ਇਹ ਦੋਵਾਂ ਤੋਂ ਵੀ ਕਹਿੰਦੇ ਗੁਰੂ ਜੀ ਇਹ ਦੋਵਾਂ ਤੋਂ ਵੀ
ਤਿੰਨ ਹੋਣਗੇ। ਤਿੰਨ ਹੋਣਗੇ। ਹੋ।